ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗੱਭਣ ਵਹਿੜਾ HF ਦੇ ਦਿਖਾਵਾਂਗੇ ਸੇਲ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ ਹੈ, ਜੇ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਹਿਲਣ ਹੈਗੀ।
ਦੰਦੋਂ ਕਿਵੇਂ ਆ?
ਮੂੰਹੋਂ ਬਾਈ ਦੋ ਦੋ ਮੰਨ ਕੇ ਚੱਲ ਦੋ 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 ਚਾਰ ਚੌਕ ਦੰਦ ਚੱਕ ਲਿਆ, ਚੌਕੀ ਬੰਦੇ ਬੰਦਾ।
ਠੀਕ ਹੈ, ਇਹ ਦੋਂਦੀ ਕੰਪਲੀਟ ਆ।
ਹਾਂ, ਦੋ ਦੇ ਦੰਦ ਕੰਪਲੀਟ, ਚੌਕ ਦੇ ਚੱਕ ਲੈ ਦੰਦ।
ਠੀਕ ਹੈ, ਪਹਿਲਾ ਸੂਆ ਸੂੰਦੀ ਆ, ਕੋਈ ਰਿਕਾਰਡ ਇਹਦਾ ਪਤਾ ਆਪਾਂ ਨੂੰ?
ਰਿਕਾਰਡ ਬਾਈ ਫੁੱਲ ਹੈਗਾ।
ਠੀਕ ਹੈ।
ਆਪ ਇਹ ABS ਦੇ ਪਾਈਪਰ ਦੀ ਹੈਗੀ।
ਠੀਕ ਹੈ।
ਅੱਗੇ ਨੂੰ ਸੈਕਸਡ ਲੱਗਿਆ ਹੋਇਆ ਵੀ।
ਠੀਕ ਹੈ।
ABS ਦੇ ਹੈਡਨ ਤੋਂ ਸੈਕਸਡ ਆਈ ਹੈ।
ਠੀਕ ਹੈ, ਹੈਡਨ ਦਾ ਅੱਗੇ ਲੱਗਿਆ ਹੋਇਆ ਸੀਮਨ।
ਹਾਂ,
ਤੇ ਅੱਜ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਚ ਇਹਦੇ?
ਦਿਨ ਬਾਈ ਐ ਮੰਨ ਕੇ ਚੱਲੇ 6 ਦਿਨ ਬਾਕੀ ਪੈਣੇ ਦੀ।
ਇੱਕ ਹਫਤਾ ਪੈਂਡਿੰਗ ਪਿਆ ਹਨਾ?
ਹਾਂ, 6 ਤਰੀਕ ਨੂੰ ਦਿਨ ਪੂਰੇ ਹੁੰਦੇ ਨੇਗੇ। ਆਹ ਇਹ ਢਿੱਲ ਵਾਲਾ ਕੱਢਣੀ ਨਹੀਂ ਹੈ ਜੀ।
ਠੀਕ ਹੈ, ਥੋੜੀ ਥੋੜੀ ਸਵੈਲਿੰਗ ਨਾਲ ਪਾਉਣ ਲੱਗ ਗਈ ਹਨਾ?
ਹਾਂ ਹਾਂ
ਤੇ ਫਿੱਟ ਫਾਟ ਲੇਵਾ ਪੂਰਾ ਫਿਟਿੰਗ ਵਾਲਾ ਜਮਾ, ਪਹਿਲਾ ਸੂਆ ਪਲੂਣ ਸੂੰਦੀ ਪਈ ਹੈ। ਸੋ ਥਣ ਵਗੈਰਾ ਦੇਖੋ ਸੋਹਣੇ ਸਾਫ।
ਬਈ, ਐ ਮੰਨ ਕੇ ਚੱਲ ਵੀ ਮਾਂ ਦਾ ਵੀ ਰਿਕਾਰਡ ਹੁੰਦਾ 45 46 ਕਿਲੋ ਦਾ ਰਿਕਾਰਡ ਹੈਗਾ।
ਠੀਕ ਹੈ।
ਜਦੋਂ ਬੰਦੇ ਦੇ ਲਈ ਆਪਣੇ ਕੋਲ ਬੰਦਾ ਉਹ ਘਰ ਹੀ ਰੱਖਦਾ ਹੈਗਾ। ਵੀ ਐ ਮੰਨ ਕੇ ਚੱਲੇ ਵੀ 10 12 ਡੰਗਰ ਵਧੀਆ ਰੱਖਦਾ ਸ਼ੌਂਕ ਦੀ, ਵੀ ਸਾਰੇ ਸੈਕਸਡ ਹੀ ਸੀਮਨ ਵਰਤਦਾ ਹੈਗਾ।
ਠੀਕ ਹੈ। ਠੀਕ ਹੈ, ਇਹਦੇ ਆਪਾਂ ਮੈਕਸਿਮਮ ਐਵਰੇਜ ਹੀ ਮੰਨੀਏ ਵੀ ਕਿੱਥੇ ਕੁ ਚੱਲ ਸਕਦੀ ਆ?
ਬਈ ਦੁੱਧ ਤਾਂ ਬਈ ਜੇ ਆਪਾਂ ਬਰੀਡ ਦੇ ਕੁਆਲਿਟੀ ਹਿਸਾਬ ਨਾਲ ਆਈਏ ਤੇ ਅਡਰ ਦੀ ਨਾਲ ਤਾਂ 35 ਕਿਲੋ ਦੁੱਧ ਕੋਈ ਬਾਹਲਾ ਨਹੀਂ ਹੈਗਾ ਬੱਸੀ ਨੂੰ, ਜਿਵੇਂ ਮੌਸਮ ਵੀ ਆਉਂਦਾ ਹੈਗਾ ਅੱਗੇ।
ਠੀਕ ਹੈ। ਠੀਕ ਹੈ,
ਠੀਕ ਹੈ ਨਾ ਗੱਲ, 30 ਕਿਲੋ ਅੱਖਾਂ ਮੀਚ ਕੇ ਬੰਦਾ ਲੈ ਲੂਗਾ
ਵੀ ਕਹਿਣ ਦਾ ਭਾਵ 30 ਕਿਲੋ ਦੀ ਐਵਰੇਜ ਵਾਲੀ ਵਹਿੜ ਇਹ ਹੈਗੀ ਆ।
ਬਈ ਆਰਾਮਦਾਰੀ।
ਮਤਲਬ ਕਹਿਣ ਦਾ ਭਾਵ ਵੀ ਜਿੰਨਾ ਬਾਇਓਡਾਟਾ ਸਾਰਾ ਆਪਾਂ ਨੂੰ ਮਾਲਕਾਂ ਨੇ ਦੱਸਿਆ ਜਾਵਾਂ ਹਨਾ?
ਹਾਂ ਬਈ, A to Z record ਹੈ।
ਮਤਲਬ ਪਹਿਲੇ ਥਾਂ ਤੋਂ ਤੁਰਿਆ ਜਿੱਥੋਂ ਹੀ ਆਪਣੇ ਕੋਲੇ।
ਪਹਿਲੇ ਥਾਂ ਤੋਂ ਬਈ ਮਾਲਕਾਂ ਦੇ ਘਰ ਦੀ ਵੀਡੀਓ ਸਾਰਾ ਕੁਝ ਆਪਣੇ ਕੋਲ ਹੈਗਾ ਗਾ ਇਹਦਾ ਰਿਕਾਰਡ ਵੀ।
ਠੀਕ ਹੈ, ਸੋ ਸਾਈਜ਼ ਵਗੈਰਾ ਦੇਖੋ ਵਹਿੜ ਦਾ, ਪੂਰੀ ਫੇਸ ਬਿਊਟੀ ਵਗੈਰਾ ਦੇਖੋ।
ਤੇ ਜਿੱਦਨੇ ਤਿਆਰੀ ਤੇ ਹੋਊਗੀ ਉਦਨੇ ਦਾ ਬਈ ਚਾਹੇ ਤਾਂ 45 ਕਿਲੋ ਕਹੀ ਚੱਲੀਏ ਵੀ, ਪਰ ਜਿਹੜਾ ਇਹ ਰੀਹ ਵਾਲਾ ਦੁੱਧ ਦੇਣਾਗਾ ਵੀ ਐ ਮੰਨ ਕੇ ਚੱਲੀ ਬੰਦਾ 35 ਕਿਲੋ ਮੰਨ ਕੇ ਲੈ ਲਿਆ ਆਪ, ਚਾਹੇ ਮੱਖਣ 30 ਕਿਲੋ ਮੰਨ ਕੇ ਲੈ ਲਿਆ ਬਈ ਚਾਹੇ ਵੀ 30 ਤੋਂ ਪਲੱਸ ਚੱਲੂਗੀ ਚੱਲੂਗੀ ਬਈ।
ਠੀਕ ਹੈ। ਠੀਕ ਹੈ। ਠੀਕ ਹੈ, 30 ਤੋਂ ਬਾਅਦ ਨਿੱਕੇ ਨਿੱਕੇ ਕੰਨ, ਫੁੱਲ ਬਰੀਡ ਆ ਹਨਾ? ਸੋ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ ਫਿੱਟ ਫਾਟ ਕੰਪੈਕਟ ਹਵਾਨਾ।
ਜਿਹੜੇ ਕੋਈ ਵਧੀਆ ਜਿਹਨੂੰ ਪਤਾ ਪਛਾਣ ਆ ਜਾਂ ਨੌਲੇਜ ਆ ਹਨਾ, ਉਹਦੇ ਵੀਰ 35 ਕਿਲੋ ਵੀ ਦੁੱਧ ਲੈ ਲੂ ਕੋਈ ਬੱਸੀ।
ਠੀਕ ਹੈ। ਠੀਕ ਹੈ, ਬਾਕੀ ਹੁਣ ਮੂਹਰੇ।
ਐਦਾਂ ਦਾ ਸਟਰਕਚਰ ਹੈ ਵੀ ਬੱਸੀ ਦਾ ਵੀ ਨਾ ਤਾਂ ਇਹ ਓਵਰਡੋਜ਼ ਆ ਕੋਈ ਵੀ, ਠੀਕ ਹੈ ਨਾ ਗੱਲ, ਵੀ ਨਾ ਕੋਈ ਇਹਦੇ ਐਕਸਟਰਾ ਫੈਂਡ ਹੈਗੀ ਲੈ ਖੜਦੀ ਸਾਰੀ ਸਾਰੇ ਮੌਸਮ
ਠੀਕ ਹੈ, ਬਾਕੀ ਹੁਣ ਇਹ ਮੌਸਮ ਨੂੰ ਸੂਟ ਕਰਦੀਆਂ ਵਧੀਆ, ਰੁੱਤ ਸਰਦੀ ਸਰਦੀ ਨਜ਼ਾਰੇ ਲਿਆ ਨੇ ਦੁੱਧ ਵਾਲੇ ਨੇ।
ਜਿਹਨੇ ਵੀਰੇ ਫਾਰਮ ਤਿਆਰ ਕਰਨਾ ਉਹ ਕਰਨਾ ਪਾਉਣਾ ਨਵਾਂ ਹਨਾ, ਉਹਦੇ ਲਈ ਬੈਸਟ ਆਪਸ਼ਨ ਹੈ।
ਠੀਕ ਹੈ। ਠੀਕ ਹੈ, ਤੇ ਰੇਟ ਇਹਨਾਂ ਦੇ ਕੀ ਰਹਿਣਗੇ?
ਰੇਟ ਬਈ ਐ ਮੰਨ ਕੇ ਚੱਲ ਵੀ ਆਪਣੇ ਕੋਲ 1.20 ਤੋਂ ਲੈ ਕੇ ਵੀ 1.40 ਤੱਕ ਦੇ ਭਾਅ ਨੇ ਜੀ।
ਠੀਕ ਹੈ, ਮੰਨ ਲਾ ਜਿਹੜੀ ਸਿਲੈਕਟ ਉਹਦਾ ਆਪਾਂ ਭਾਅ ਦੱਸ ਦਾਂਗੇ ਹਨਾ?
ਹਾਂ ਬਸ ਕੋਈ ਗੱਲ ਨੀ ਵੀਰੇ, ਕਹਿਣ ਨੂੰ ਕਹੀ ਜਾਵਾਂ ਬਾਬਾ। ਹਾਂ, ਇਹਨਾਂ ਬੱਸੀ 1.40 ਦੀ ਬੱਸੀ ਦੇ ਦਾਂਗੇ ਆਪਾਂ ਜੀ।
ਆਹ ਵਾਲੀ ਇਹਦੇ ਵਿੱਚੋਂ ਗੁੰਜਾਇਸ਼ ਹੋ ਜੂਗੀ ਨਾ?
ਹਾਂ, 1.40 ਦੀ ਦੇ ਦਾਂਗੇ, ਬਸ ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਹੈ, ਇਹ ਸੀਗੀ ਪਹਿਲੇ ਨੰਬਰ ਤੇ।
ਹਾਂ
ਅੱਗੇ ਦੂਜੇ ਨੰਬਰ ਤੇ ਬੈਠ ਦੇਖੀ ਜਾਂਦੇ ਆ, ਲੇਵਾ ਫਾੜੀ ਵਾਲਾ ਜਮਾ ਹਨਾ।
ਜਮਾ ਬਈ ਫਾੜੀ ਵਾਲਾ ਲੇਵਾ ਗਾ, ਐ ਬੈਠ ਦੇ ਦਿਨ ਪਏ ਨੇ 10 ਤੋਂ 12 ਦਿਨ।
ਠੀਕ ਹੈ, ਹੱਕ ਹੱਕ ਪਰੇ ਕਰਨੀ ਪੈਂਦੀ ਹੈ ਹਨਾ, ਠੰਡੀ ਸੀਲ ਇੰਨੀ ਹੈ।
ਹਾਂ,
ਸੋ ਲੇਵਾ ਦੇਖੋ ਬੈਕ ਸਾਈਡ ਤੇ ਗਿੱਠ ਗਿੱਠ ਬਾਹਰ ਨੂੰ ਠੋਕੀ ਫਿਰਦੀ ਹੈ, ਜਿਵੇਂ ਆਪਾਂ ਪੀਡੀਐਫ ਮੇਲੇ ਦੇ ਸ਼ੋਅ ਕੁਆਲਿਟੀ ਦਿੰਦੇ ਆ, ਮੇਲੇ ਜਾਂਦੇ ਆ ਮਿਲਕਿੰਗ ਨੂੰ ਹਨਾ, ਉਹਦਾ ਲੇਵਾ ਠੋਕ ਦੇਣਾ ਜਮਾ ਜੀ ਦਿੱਤੇ।
ਉਦਾਂ ਦੇ ਠੋਕ ਦੇਣਾ। ਬਾਕੀ ਐ ਨਹੀਂ ਜੀ ਵੀ ਜਿੰਨਾ ਹੀ ਇਹਨੂੰ ਮੰਗਰਾ ਲੇਵਾ ਉਨਾ ਹੀ ਉਹਨੂੰ ਮੂਹਰੇ ਹੈਗਾ, ਵੀ ਜਿੰਨੀ ਕੱਲੀ ਕੱਲੀ ਗੁੱਠ ਦਾ ਲੇਵਾ ਨਾ, ਉਨੀ ਕੱਲੀ ਕੱਲੀ ਗੁੱਠ ਦਾ ਇਹਨੂੰ ਲੇਵਾਗਾ।
ਠੀਕ ਹੈ, ਸੋ ਆਹ ਦੇਖ ਸਕਦੇ ਹੋ, ਓਨਾ ਹੀ ਬੈਕ ਨੂੰ ਆ,
ਕਹਿਣਾ ਵਾਂਗੂ ਜਿਵੇਂ ਪੀੜੀ ਦੇ ਪਾਵੇ ਹੁੰਦੇ, ਪੀੜੀ ਦੇ ਪਾਵੇ ਵਾਂਗੂ ਲੱਗੇ ਫਿਰਦਾ ਬਈ।
ਓਨਾ ਹੀ ਅੱਗੇ ਆ ਹਨਾ।
ਚਾਰ ਤਿੰਨਾਂ ਵੜਾਂ ਦੀ ਇੱਕੋ ਹੀ ਆ, ਸੇਮ ਹੀ, ਕੋਈ ਐ ਨਹੀਂ ਵੀ ਕਿਸੇ ਗੱਲ ਦਾ ਹੋਆ।
ਠੀਕ ਹੈ, ਠੀਕ ਹੈ,
ਜਿੱਧਰ ਹੀ ਮਰਜੀ ਪਾਸੇ ਬੈਠੀ ਚੱਲ, ਐ ਨਹੀਂ ਇੱਕ ਪਾਸੇ ਨਹੀਂ, ਇਹਦੇ ਪਿੱਛੇ ਹੀ ਨਹੀਂ ਗੱਲ, ਸਾਰੇ ਬੈੜਾ ਮਾਰਦੀ, ਸਾਰੇ ਠੰਡੇ ਸੀ,
ਠੀਕ ਹੈ। ਚਾਹੇ ਹੱਥੀ ਚੋਈ ਚਾਹੇ ਮਸ਼ੀਨ, ਜਿੱਦਾਂ ਮਰਜ਼ੀ ਚੋਵੋ ਹਨਾ।
ਜਿੱਦਾਂ ਮਰਜੀ ਚੋਲੇ ਵੀਰੇ।
ਇਹਦੀ ਐਵਰੇਜ ਪਿਛਲੀ ਵਾਰ ਦੀ ਕੀ ਦੱਸੀ ਗਈ ਹੈ
ਇਹਦਾ ਬਈ ਐ ਮੰਨ ਕੇ ਨਾ 37 ਕਿਲੋ ਦਿੱਤਾ ਹੋਇਆ ਪਹਿਲਣ ਦਾ ਪਲੂਣ ਦਾ।
ਪਲੂਣ ਦਾ? ਅੱਜ ਦਿਨ ਕਿਆ ਲੈਂਦੀ ਹੈ ਇਹ?
ਦੇਣਾ ਜੀ ਇਹ ਆ ਬਈ 8 ਤੋਂ 10 ਦਿਨ ਬਾਕੀ ਪੈਣੇ ਇਹਦੀ ਵੀ।
8 ਦਿਨ ਇਹਦੇ ਪੈਂਡਿੰਗ ਪਏ ਆ।
ਇਹਦੇ ਵੀ ਸੈਕਸੜ ਦੀ ਗੱਭਣ ਹੈ ਵੀ।
ਇਹਦੀ ਐਵਰੇਜ ਐਤਕੀ ਲਾ ਕੇ ਚੱਲੇ ਮੌਸਮ ਦੇ ਹਿਸਾਬ ਨਾਲ।
ਬਈ ਦੁੱਧ 40 ਕਿਲੋ ਦੇਣਾ ਬੈੜ ਨੇ।
ਠੀਕ ਹੈ, ਇਹਦਾ ਭਾਅ ਕੀ ਰਿਹਾ?
ਇਹਦਾ ਬਈ ਲੈਣ ਦੇਣੀ ਆ ਬਈ 1,45,000 ਦੀ ਬੈੜ ਦੇ ਦਾਂਗੇ
ਤੋਰੀ ਬਾਹਰ ਨੂੰ। ਸੋ 1.45 ਦੀ ਬੈੜ ਦੂਜੇ ਨੰਬਰ ਤੇ, ਪੂਰੀ ਸਾਫ ਸੁਥਰੀ ਆ, ਕਿਸੇ ਪਾਸਿਓਂ ਹੱਥ ਤਰਾ ਨਹੀਂ। ਸੋ ਫੇਸ ਬਿਊਟੀ ਵਗੈਰਾ ਦੇਖੋ ਤੇ ਫੁੱਲ ਸਾਈਜ਼ ਦੇ ਵਿੱਚ ਆ, ਜਿੰਦ ਜਾਣਾ, ਕੁਆਲਿਟੀ ਬੈੜਾਂ ਦੇ ਵਿੱਚ ਫੁੱਲ ਆ ਜਮਾ। ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਅਸੀਂ ਜਾਵੜੇ ਤੇ ਸਾਡੇ ਬੈੜ ਨਹੀਂ ਪਸੰਦ ਆਈ। ਤੋ ਜਮਾ ਸੋਨੇ ਦੀਆਂ ਮੁੰਦਰਾਂ ਹੀ ਦਿਖਾਉਂਦੇ ਪਿਆ ਤੁਹਾਨੂੰ ਤੇ ਸਾਫ ਸੁਥਰੀਆਂ, ਕਿਸੇ ਪਾਸੋਂ ਲਿੱਸਿਆ ਨਾ ਮਾਣੀ, ਪੂਰੇ ਸਿਲੈਕਟਡ ਪੀਸ ਵੀਰਾਂ ਦੇ ਤਿੰਨੇ ਖਰੀਦੇ ਪਏ ਆ ਤੇ ਤਿੰਨੇ ਹੀ ਸਾਫ ਸੁਥਰੇ ਆ। ਰੇਟ ਵੀ ਵੀਡੀਓ ਦੇ ਵਿੱਚ ਕਰਤਾ, ਕੋਈ ਵੀ ਬੈੜ ਤੁਹਾਡੇ ਪਸੰਦ ਆ ਤਾਂ ਕਾਲ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਸੋ ਦੇਖੋ ਇਹਦੇ ਟੈਗ ਟੂਗ ਫਿਰ ਚੰਗੇ ਲੱਗੇ ਵੇ ਹਨਾ।
ਬਈ। ਇਹ ਵੀ ਸੈਕਸੜ ਤੋਂ ਹੀ ਗੱਭਣ ਹੈਗੀ, ਸਾਰਾ A to Z record ਆ ਗਿਆ ਆਪਣੇ ਕੋਲ।
ਠੀਕ ਹੈ, ਸੋ ਇਦਾਂ ਦੇ ਬੈੜਾਂ ਦੇ ਆਪਾਂ ਬੱਚਿਆਂ ਪਾਲਣਾ ਹੈ ਘਰੇ ਤਾਂ।
ਜਿਹੜੇ ਵੀਰ ਦੇ ਜਿੰਨਾਂ ਤੋਂ ਲਈਆਂ ਨੇ, ਉਹਨਾਂ ਨਾਲ ਗੱਲ ਵੀ ਕਰਦੇ, ਆਪਾਂ ਨੂੰ ਕੋਈ ਦਿੱਕਤ ਨਹੀਂ, ਠੀਕ ਹੈ ਨਾ ਗੱਲ, ਨਫਾ ਤਾਂ ਆਪਾਂ ਲੈਣੀ ਹੈਗਾ।
ਠੀਕ ਹੈ, ਠੀਕ ਹੈ।
ਹਾਂ,
ਸੋ ਚਾਰ ਚੰਨ ਲਾਉਣ ਵਾਲੇ ਬਹਿੜਾਂ ਜਮਾ, ਮਗਰ ਬੱਚਿਆਂ।
ਬਾਕੀ ਐ ਬਈ ਬਰੀਡ ਤਿਆਰ ਕਰਨ ਵਾਲੀਆਂ ਨੇ, ਬਾਕੀ ਦੁੱਧ ਨੂੰ ਵੀ, ਠੀਕ ਹੈ ਨਾ ਗੱਲ, ਦੁੱਧ ਦੀ ਪੂਰਤੀ ਪੂਰੀ ਕਰਨ ਵਾਲੀਆਂ ਬੈੜਾਂ ਨਹੀਂ ਆ।
ਠੀਕ ਹੈ, ਠੀਕ ਹੈ,
ਕਹਿਣ ਦੀ ਗੱਲ ਨਹੀਂ ਹੈਗੀ ਵੀ ਕਹਿ ਤਾਂ ਲੇਵਾ ਦੇਖ ਕੇ ਕਹਿਦਾ, ਠੀਕ ਹੈ ਨਾ ਗੱਲ, ਸਾਰਾ ਕੁਝ ਦੇਖ ਕੇ ਕਹਿਣਾ ਪੈਂਦਾ ਹੁੰਦਾ ਚੀਜ਼ ਦਾ। ਬਾਕੀ ਜਿਹਤੋਂ ਲੈਂਦੇ ਆ ਮਾਲ ਆਪਾਂ ਨੂੰ ਕਲੀਅਰ ਹੀ ਬਾਈ ਉਹਨੇ ਦੱਸ ਦਿੰਦਾ, ਜਿਹਦਾ ਆਪਾਂ ਨੂੰ ਨਹੀਂ ਹੁੰਦਾ ਆਪਾਂ ਦੱਸ ਦਿੰਦੇ ਹੁੰਦੇ ਜੀ।
ਠੀਕ ਹੈ।
ਹਾਂ,
ਅੱਗੇ ਗੱਲ ਕਰੀਏ ਅਜੇ 3 ਨੰਬਰ ਤੇ ਬੈਠਦੇ ਆਪਾਂ, ਇਹ ਕਿਹੜਾ ਸੂਆ?
ਇਹ ਬਈ ਦੂਜਾ ਸੂਆ ਹੁੰਦੀ ਹੈ ਬੈੜ, ਤੇ ਐ ਮੰਨ ਕੇ ਚੱਲ ਵੀ ਇਹ ਆਪਾਂ ਲਈ ਸੀਗੀ ਤੇ ਇਹਦੀ ਆਪਾਂ ਬੱਸੀ ਵੀ ਦਿੱਤੀ ਆ ਬੰਦੇ ਨੂੰ, ਆਪਣੇ ਆਪ ਆਪਣੇ ਕੋਲ ਹੀ ਹੈਗੀ, ਆਪਦੇ ਮਿੱਤਰ ਕੋਲੇ ਖੜੀ ਹੈ ਫਾਰਮ 'ਚ।
ਠੀਕ ਹੈ, ਠੀਕ, ਠੀਕ ਹੈ,
ਐ ਮੰਨ ਕੇ ਚੱਲ ਦੀ ਪਹਿਲਾਂ ਜਿਹੜੀ ਬੱਸੀ ਦੁੱਧ ਦਿੱਤਾਗਾ 35 ਤੋਂ ਪਲੱਸ ਦਿੰਦੀ ਰਹੀ ਹੈ ਇਹਦੀ ਧੀ।
ਠੀਕ ਹੈ, ਠੀਕ ਹੈ।
ਹਾਂ,
ਤੇ ਹੁਣ ਸੂੰਦੀ ਹੈ ਇਹ
ਹੁਣ ਬਈ ਇਹ 5 ਤੋਂ 7 ਦਿਨ ਬਾਕੀ ਪੈਣੇ ਇਹਦੇ ਜੀ।
5 ਤੋਂ 7 ਦਿਨ ਬਾਕੀ।
33 34 33 34 ਕਿਲੋ ਦਾ ਮੰਨ ਕੇ ਪਹਿਲਾਂ ਦਾ ਦਿੱਤਾ ਪਿਆ ਹੈਗਾ, ਤੇ ਐ ਮੰਨ ਕੇ ਚੱਲ ਵੀ ਦੁੱਧ ਐ ਮੰਨ ਕੇ 35 ਤੋਂ ਬਾਹਰ ਦੁੱਧ ਦਊਗੀ, 40 ਦੇ ਆਸੇ ਪਾਸੇ ਦੁੱਧ ਦੇਣੇ ਨਹੀਂ
ਠੀਕ ਹੈ, ਠੀਕ ਹੈ। 40 ਦੇ ਨੀਅਰ ਅਬਾਊਟ ਵਾਲੀ ਬੈੜ ਹੈਗੀ ਆ ਹਨਾ।
35 ਕਿਲੋ ਮੰਨ ਕੇ ਪਰਚੇਜ ਕਰ ਲੈ ਬਈ ਚਾਹੇ।
ਇਹਦੀ ਆਪਾਂ ਗੱਲ ਕਰੀਏ ਹਵਾਨੇ ਤੇ ਨਾੜਾਂ ਵਗੈਰਾ ਬਹੁਤ ਚੰਗੀਆਂ ਹਨਾ।
ਹਾਂ
ਸੋ ਆਹ ਦੇਖ ਸਕਦੇ ਮਿਲਕ ਵੇਨਸ ਵਗੈਰਾ, ਤੇ ਹਫਤਾ ਕੁ ਪੈਂਡਿੰਗ ਆ। ਸਾਰੀਆਂ ਮੰਨ ਕੇ ਚਲੋ 1-2 ਦਿਨ ਦੇ ਆਸ-ਪਾਸ ਤਾਂ ਸੂਣਗੇ ਹਨਾ।
ਹਾਂ ਬਈ, ਬਾਈ ਲਵੇ ਮਾਮਾ ਕੋਈ 5 ਦਿਨ ਕੋਈ 7 ਦਿਨ ਇਦਾਂ ਲੈਣੀ ਹੈ ਬੜਾ,
ਕਹਿੰਦੇ ਆਪਾਂ 35 ਤੋਂ ਪਾਰ ਵਾਲੀ ਬੈੜ ਇਹ ਵੀ ਹੈਗੀ ਆ।
ਸਾਰੇ 35 ਤੋਂ ਪਾਰਾਂ ਹੀ ਨੇ ਬਈ ਇਹ।
ਠੀਕ ਹੈ, ਸੋ ਬੈੜਾਂ ਆਪਾਂ ਤੁਹਾਨੂੰ ਸਾਰੀਆਂ ਨੇ ਦਿਖਾਈ ਜਾਂਦੇ ਸਾਫ ਸੁਥਰੀਆਂ, ਤੇ ਮੇਨ ਗੱਲ ਵੀ ਪਲੀਆਂ ਵਿੱਚ ਹੈਗਾ, ਕੋਈ ਲਿੱਸੀਆਂ ਨਾ ਵੀ ਨਹੀਂ ਕਿਸੇ ਪਾਸਿਓਂ।
ਹਾਂ ਬਾਕੀ ਲਿੱਸੀ ਬਈ ਐ ਹੈਗਾ, ਲਿੱਸਾ ਲਾਮਾ ਦੁੱਧ ਹੀ ਨਹੀਂ ਕੱਢਦਾ ਹੈਗਾ।
ਠੀਕ ਹੈ।
ਜਿਹੜਾ ਪਲਿਆ ਹੋਊਗਾ ਉਹੀ ਦੁੱਧ ਕੱਢੂ, ਕਿਉਂਕਿ ਉਹਨੇ ਬਾਡੀ weight ਵੀ ਤੋੜਨਾ ਹੁੰਦਾ ਜਦੋਂ ਦੁੱਧ ਤੇ ਚੱਲ ਪੈਂਦੀਆਂ ਨੇਗੀਆਂ।
ਠੀਕ ਹੈ।
ਉਹ ਬਾਡੀ weight ਤੋੜਦੀਆਂ ਨਹੀਂ ਆਪਦਾ।
ਠੀਕ ਹੈ, ਤੇ ਬਰੀਡ ਪੂਰੀ ਫੁੱਲ ਹੈ ਇਹਨਾਂ ਵਿੱਚ, ਹਨਾ?
ਹਾਂ, ਬਰੀਡ ਫੁੱਲ ਆ ਵੀ, ਬਰੀਡ ਪੱਖੋਂ ਨਹੀਂ ਕੋਈ ਐ ਕਹਿ ਸਕਦਾ ਵੀ ਬਰੀਡ ਉਹਨੇ ਘੱਟ ਨੇ ਜਾਨਵਰ।
ਠੀਕ ਹੈ।
ਹਾਂ।
ਇਹਦਾ ਭਾਅ ਆਪਾਂ ਕੀ ਰੱਖਿਆ?
ਬਸ ਲੈਣ ਦੇਣੀ ਆ ਬਾਈ ਇਹਦਾ, ਇਹ ਸਵਾ ਦੀ ਵੈੜ ਦੇ ਦਾਂਗੇ।
1.25 ਦੀ।
1.25 ਦੀ ਵੈੜ ਦੇ ਦਾਂਗੇ।
ਸੋ 1,25,000 ਦੀ ਵੈੜ ਇਹ ਦੇ ਦਾਂਗੇ ਤੇ ਸੂਣ ਦੇ ਵਿੱਚ ਇਹਦਾ ਰਹਿ ਗਿਆ ਹਫ਼ਤਾ ਕੁ ਪੈਂਡਿੰਗ, ਹਨਾ?
ਇੱਕ ਹਫ਼ਤਾ ਬਾਕੀ ਪਿਆ ਬਾਈ।
ਸੋ ਜਾਤ ਬਰੀਡ ਇਹਦੇ ਵਿੱਚ ਵੀ ਪੂਰੀ ਫੁੱਲ ਆ, ਓਕੇ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਹੱਥ ਧਰਾਂ।
ਹਾਂ, ਮੈਂ ਕਿ ਜਾਨੀ ਬੱਸੀਆਂ ਇੰਨੀਆਂ ਟੌਪ ਦੀਆਂ ਦਿੰਦੀ ਆ ਇਹ ਵੈੜ ਵੀ ਦੇਖਣ ਵਾਲੀ ਹੁੰਦੀਆਂ, ਦੋ ਘੜੇ ਦੇਖਣ ਯੋਗ ਬੱਸੀਆਂ।
ਠੀਕ ਹੈ। ਜਾਇ ਗੱਲ, ਨੰਬਰ ਬੋਲ ਦਿਓ।
ਇਹ ਵੀ ਸੈਕਸਡ ਦੀ ਗੱਭਣ ਆ ਗਈ, ਇਹਦੇ ਸਾਰਾ ਰਿਕਾਰਡ ਆਪਣੇ ਕੋਲ।
ਠੀਕ ਠੀਕ ਹੈ, ਨੰਬਰ ਬੋਲਿਓ ਦੁਬਾਰਾ ਆਪਣਾ।
ਨੰਬਰ ਹੈ 9877 868299, ਦੂਜਾ ਨੰਬਰ ਹੈਗਾ 9735 50846, ਇਹ ਵੱਡੇ ਭਰਾ ਨੰਬਰ ਹੈ।
ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਕੋਈ ਵੀ ਬੈਠ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।